ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਗੁਰਮਤਿ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਜੀ ਦੀ ਕਥਾ ਸੰਪੂਰਨ ਹੋਣ ਤੋਂ ਬਾਅਦ ਜਿਵੇਂ ਆਪ ਜੀ ਨਾਲ ਦਾਸ ਨੇ ਇਕਰਾਰ ਕੀਤਾ ਸੀ ਕਿ ਸ਼ਹੀਦੀਆਂ ਦਾ ਦਿਹਾੜਾ ਹੈ, ਤਾਂ ਆਪਾਂ ਕੁਝ ਇਤਿਹਾਸ ਦੀ ਵਿਚਾਰ ਕਰਾਂਗੇ। ਜਦੋਂ ਅਸੀਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇਖਦੇ ਹਾਂ ਤਾਂ ਪਹਿਲਾ ਧਿਆਨ ਜਾਂਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ। ਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਵੱਲ ਜਾਂਦੇ ਹਾਂ ਤਾਂ ਕੋਈ ਹੀ ਐਸਾ ਪੁਰਸ਼ ਨਹੀਂ ਹੋ ਸਕਦਾ, ਕੋਈ ਵੀ ਨਹੀਂ ਹੋ ਸਕਦਾ ਜਿਸ ਦਾ ਧਿਆਨ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਵੱਲ ਨਾ ਜਾਵੇ। ਤਿਨਾਂ ਦੇ ਪੋਤਰੇ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਜੋਤ ਨੇ ਸ਼ਹਾਦਤਾਂ ਦੀ ਇੱਕ ਕਤਾਰ ਲਗਾ ਦਿੱਤੀ ਜਦ ਜ਼ਰੂਰਤ ਪਈ। ਖੈਰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੰਬੰਧ ਵਿੱਚ ਆਪਾਂ ਅੱਜ ਕੁਝ ਵਿਚਾਰ ਕਰਦੇ ਹਾਂ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜਵੇਂ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਨ। ਤਿਨਾਂ ਦਾ ਪਹਿਲਾ ਨਾਮ ਸੀ ਤਿਆਗ ਮੱਲ, ਤੇ ਵਾਕਈ ਉਹਨਾਂ ਨੇ ਤਿਆਗ ਦੀ ਉਹ ਸੂਰਤ ਦਿਖਾ ਦਿੱਤੀ ਜੋ ਦੁਨੀਆ ਵਿੱਚ ਕਦੀ ਕਿਸੇ ਨੇ ਦੇਖੀ ਨਹੀਂ ਸੀ। ਉਹਨਾਂ ਦਾ ਪੂਰਾ ਪਰਿਵਾਰ ਅਗਾਂਹ ਸ਼ਹੀਦੀਆਂ ਵੱਲ ਗਿਆ ਹੈ, ਪਰ ਈਨ ਨਹੀਂ ਮੰਨੀ। ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜਵੇਂ ਸਾਹਿਬਜ਼ਾਦੇ ਸਨ। ਨਾਮ ਰੱਖ ਦਿੱਤਾ ਤਿਆਗ ਮੱਲ। ਜਦ ਕਰਤਾਰਪੁਰ ਦਾ ਯੁੱਧ ਹੋਇਆ, ਭਰ ਜਵਾਨੀ ਦੀ ਉਮਰ ਸੀ, ਉਹ ਤੇਗ ਵਾਹੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰਸਨਾ ਤੋਂ ਹੀ ਤਿਆਗ ਮੱਲ ਤੋਂ ਤੇਗ ਬਹਾਦਰ ਬਣਾ ਦਿੱਤਾ ਗਿਆ। ਤੂੰ ਤਾਂ ਤੇਗ ਦਾ ਵੀ ਬਹਾਦਰ ਹੈ, ਤੂੰ ਕੇਵਲ ਤਿਆਗ ਦਾ ਹੀ ਨਹੀਂ, ਤੇਗ ਦਾ ਵੀ ਬਹਾਦਰ ਹੈ। ਔਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਹ ਬਚਨ ਕਰਾਮਾਤੀ ਬਚਨ ਸਨ। ਕੋਈ ਤਿਆਗ ਵਾਲੇ ਪੱਖ ਤੋਂ ਦੇਖੀਏ ਤਾਂ ਕਿੱਥੋਂ ਕਮੀ ਲੱਭਾਂਗੇ?
ਮਾਤਾ ਨਾਨਕੀ ਜੀ ਦੇ ਨਾਲ ਬਾਬੇ ਬਕਾਲੇ ਚਲੇ ਗਏ। ਕੋਈ ਇੱਛਾ ਨਹੀਂ ਸੰਸਾਰ ਦੇ ਪਦਾਰਥ, ਗੁਰੂ ਦਰਬਾਰ ਵਿੱਚ ਸੰਗਤਾਂ ਭੇਟ ਚੜ੍ਹਾ ਰਹੀਆਂ ਨੇ ਕਿ ਧਿਆਨ ਉਧਰ ਹੋਵੇ। ਨਹੀਂ, ਛੱਬੀ ਸਾਲ ਕੋਈ ਥੋੜ੍ਹੇ ਨਹੀਂ ਹੁੰਦੇ। ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਭੋਰੇ ਵਿੱਚ ਬੈਠ ਕੇ ਭਗਤੀ ਵਿੱਚ ਜੁੜੇ ਰਹਿਣਾ, ਇਹ ਇੱਕ ਕਮਾਲ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਭਗਤੀ ਉਹ ਸ਼ਕਤੀ ਲੈ ਕੇ ਆਈ ਜਿਸ ਸ਼ਕਤੀ ਨੂੰ ਇੱਕ ਦਿਨ ਸਾਰੀ ਦੁਨੀਆ ਆਖਣ ਲੱਗ ਪਈ ਉਹ ਹਿੰਦ ਦੀ ਚਾਦਰ ਨੇ। ਦਰਅਸਲ ਉਹ ਹਿੰਦ ਦੀ ਚਾਦਰ ਹੀ ਨਹੀਂ ਸਨ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹ ਪੂਰੀ ਦੁਨੀਆ ਦੀ ਚਾਦਰ ਸਨ, ਸਭ ਦੇ ਪਰਦੇ ਕੱਜਣ ਵਾਲੇ ਸਨ। ਕੋਈ ਦਾਅਵਾ ਨਹੀਂ ਕਿਸੇ ਪ੍ਰਕਾਰ ਦਾ ਵੀ। ਜਿਸ ਵੇਲੇ ਮੱਖਣ ਸ਼ਾਹ ਦਾ ਬੇੜਾ ਡੁੱਬ ਰਿਹਾ ਸੀ, ਕਿਨਾਰੇ ਲੱਗਣ ਦੀ ਕੋਈ ਆਸ ਨਹੀਂ ਸੀ, ਤਾਂ ਉਸ ਨੇ ਅਰਦਾਸ ਕੀਤੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਅੱਗੇ। ਅੱਠਵੇਂ ਪਾਤਸ਼ਾਹ ਦਿੱਲੀ ਵਿਖੇ ਜੋਤੀ ਜੋਤ ਸਮਾ ਗਏ। ਬਚਨ ਕਰ ਗਏ ਬਾਬਾ ਬਕਾਲੇ। ਇੱਕ ਇੱਕ ਘਟਨਾ ਵਿੱਚ ਲੱਖ ਲੱਖ ਸਬਕ ਛੁਪੇ ਪਏ ਨੇ। ਅੱਠਵੇਂ ਪਾਤਸ਼ਾਹ ਨੇ ਆਖਿਆ ਬਾਬਾ ਬਕਾਲੇ, ਬਚਨ ਇੰਨਾ ਹੀ ਸੀ, ਇੱਕ ਨਹੀਂ ਬਾਈ ਮੰਜੀਆਂ ਲਗਾ ਕੇ ਬੈਠ ਗਏ। ਤੇ ਯਾਦ ਰੱਖਣਾ, ਜਿਹੜੇ ਵੀ ਮੰਜੀਆਂ ਲਗਾ ਕੇ ਬੈਠਣ, ਆਪਾ ਦਿਖਾਉਣ, ਉਹ ਗੁਰੂ ਨਹੀਂ ਹੋ ਸਕਦੇ। ਹੰਡਰਡ ਪਰਸੈਂਟ ਝੂਠੇ ਨਿਕਲੇ। ਜਿਸ ਵੇਲੇ ਭਾਈ ਮੱਖਣ ਸ਼ਾਹ ਜੀ ਨੇ ਜਾ ਕੇ ਪਰਖ ਕੀਤੀ, ਪੰਜ ਸੌ ਮੋਹਰਾਂ ਸੁੱਖੀਆਂ ਹੋਈਆਂ ਸਨ। ਭਾਵਨਾ ਸੀ, ਵੱਡਾ ਵਪਾਰੀ ਸੀ ਕਿ ਮੈਂ ਪੰਜ ਸੌ ਮੋਹਰ ਭੇਟ ਚੜਾਵਾਂਗਾ। ਜਦੋਂ ਜਾ ਕੇ ਦੇਖਿਆ ਇੱਥੇ ਤਾਂ ਬਾਈ ਗੁਰੂ ਨੇ, ਮੈਂ ਕਿਸ ਨੂੰ ਚੜਾਵਾਂ? ਤੇ ਸਿਆਣਾ ਵਪਾਰੀ ਸੀ, ਬਿਜ਼ਨਸਮੈਨ ਸੀ, ਉਸ ਨੂੰ ਸਮਝ ਸੀ। ਉਸਨੇ ਦੋ ਦੋ ਮੋਹਰਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਸਾਰੇ ਆਸ਼ੀਰਵਾਦ ਦਿੰਦੇ ਰਹੇ। ਬਾਈ ਗੁਰੂ ਬਣ ਕੇ ਬੈਠ ਜਾਣ ਔਰ ਬਾਈਆਂ ਵਿੱਚੋਂ ਇੱਕ ਵੀ ਨਾ ਮਿਲੇ, ਉਹ ਹਾਲਤ ਕੀ ਹੋਵੇਗੀ? ਅਸਲੀ ਕੋਈ ਵੀ ਨਹੀਂ, ਤੇ ਜੋ ਅਸਲੀ ਹੈ ਉਹ ਭੋਰੇ ਵਿੱਚ ਬੈਠੇ ਨੇ, ਕੋਈ ਫਰਕ ਨਹੀਂ।
ਹੁਣ ਮੱਖਣ ਸ਼ਾਹ ਜੀ ਨੂੰ ਇੱਕ ਖਿਆਲ ਨਵਾਂ ਉੱਠਿਆ, ਫੁਰਨਾ ਆਇਆ ਕਿ ਬਾਬਾ ਬਕਾਲੇ ਦਾ ਬਚਨ ਗਲਤ ਨਹੀਂ ਹੋ ਸਕਦਾ, ਗੁਰੂ ਕਾ ਬਚਨ ਹੈ। ਤੇ ਇੱਥੇ ਬਾਈ ਬੈਠੇ ਨੇ ਤੇ ਬਾਈ ਦੇ ਬਾਈ ਨਕਲੀ ਨੇ, ਕਿਸੇ ਨੇ ਮੇਰੇ ਅੰਦਰਲੀ ਗੱਲ ਬੁੱਝੀ ਨਹੀਂ। ਉਸ ਨੇ ਪਤਾ ਕੀਤਾ ਕੋਈ ਹੋਰ ਸੋਢੀ ਪਰਿਵਾਰ ਵਿੱਚੋਂ ਹੈ ਇਸ ਨਗਰ ਵਿੱਚ, ਤਾਂ ਖਬਰ ਮਿਲੀ ਕਿ ਹੈਨ, ਪਰ ਉਹ ਪ੍ਰਗਟ ਨਹੀਂ ਹੁੰਦੇ, ਆਪਣੀ ਭਗਤੀ ਵਿੱਚ ਮਸਤ ਨੇ। ਤਾਂ ਮੱਖਣ ਸ਼ਾਹ ਜੀ ਗਏ। ਜਦ ਉੱਥੇ ਵੀ ਪੰਜ ਸੌ ਨਾ ਰੱਖੀ ਤੇ ਸੱਚਾ ਗੁਰੂ ਤੇ ਸੱਚਾ ਗੁਰੂ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ, ਮੱਖਣ ਸ਼ਾਹ, ਵਾਅਦੇ ਹੋਰ ਕਰਨੇ, ਭੇਟਾ ਹੋਰ ਰੱਖਣੀ, ਇਹ ਫੱਬਦੀ ਗੱਲ ਨਹੀਂ। ਅਮਾਨਤ ਹੈ ਗੁਰੂ ਨਾਨਕ ਦੇ ਦਰਬਾਰ ਦੀ, ਜੋ ਮੰਨੀ ਸੀ ਉਹ ਰੱਖ ਦੇ। ਹਿੱਲ ਗਿਆ, ਇਹ ਨੇ ਅਸਲੀ ਗੁਰੂ। ਉਸਨੇ ਮੋਹਰਾਂ ਤਾਂ ਰੱਖੀਆਂ ਹੀ, ਪਰ ਕੋਠੇ ਤੇ ਚੜ੍ਹ ਕੇ ਢੰਡੋਰਾ ਪਾ ਦਿੱਤਾ। ਕੋਠੇ ਤੇ ਚੜ੍ਹ ਕੇ ਢੰਡੋਰਾ ਦੇਣ ਦਾ ਅਰਥ ਹੁੰਦਾ ਹੈ, ਇਹ ਮੁਹਾਵਰਾ ਹੈ ਇੱਕ, ਕਿ ਚਾਰ ਚੁਫੇਰੇ ਇਹ ਦੁਹਾਈ ਦੇ ਦਿੱਤੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਅਸਲੀ ਗੁਰੂ ਮਿਲ ਗਏ ਨੇ। ਤੇ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਇੱਧਰ ਜੁੜਨੀਆਂ ਸ਼ੁਰੂ ਹੋ ਗਈਆਂ। ਨਕਲੀਆਂ ਨੂੰ ਆਪਣਾ ਡਰ ਸੀ। ਸ਼ੀਂਹੇ ਮਸੰਦ ਪਾਸੋਂ ਧੀਰ ਮੱਲ ਨੇ ਗੋਲੀ ਵੀ ਚਲਵਾ ਦਿੱਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ। ਕੁਦਰਤ ਦਾ ਕਰਨਾ ਕਿ ਉਹ ਲੱਗੀ ਨਹੀਂ, ਥੋੜਾ ਮੱਥੇ ਨੂੰ ਜ਼ਖਮ ਦਿੰਦੀ ਲੰਘ ਗਈ, ਪਰ ਕਸਰ ਕੋਈ ਨਹੀਂ ਛੱਡੀ। ਮੱਖਣ ਸ਼ਾਹ ਜੀ ਨੇ ਜਿਸ ਵੇਲੇ ਦੇਖਿਆ ਕਿ ਇਹ ਜ਼ਿਆਦਤੀ ਕਰ ਰਹੇ ਨੇ, ਉਹਨਾਂ ਜਾ ਕੇ ਧੀਰ ਮੱਲ ਦਾ ਡੇਰਾ ਹੀ ਉਜਾੜ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉੱਥੇ ਸੀ, ਉਹ ਵੀ ਲੈ ਆਏ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੁਕਮ ਕੀਤਾ, ਮੱਖਣ ਸ਼ਾਹ, ਧੱਕਾ ਸਹਿ ਲੈਣਾ ਹੈ, ਕਰਨਾ ਨਹੀਂ। ਬੀੜ ਵੀ ਵਾਪਸ ਭੇਜ ਦਿੱਤੀ। ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵੇਲੇ ਪ੍ਰਗਟ ਹੋਏ ਗੁਰੂ ਰੂਪ ਵਿੱਚ, ਸੁਭਾਵਿਕ ਸੀ ਸੰਗਤਾਂ ਦਾ ਆਉਣਾ। ਸੰਗਤਾਂ ਦਰਸ਼ਨਾਂ ਲਈ ਆਉਂਦੀਆਂ ਨੇ, ਪਰ ਇਹਨਾਂ ਦਿਨਾਂ ਵਿੱਚ ਔਰੰਗਜ਼ੇਬ ਨੇ ਇੱਕ ਜ਼ੁਲਮ ਦਾ ਹਨੇਰ ਲੈ ਆਂਦਾ।
ਮੋਮਨ ਹੋ ਕੇ ਵੀ ਉਸ ਦਾ ਦਿਲ ਮੋਮ ਨਹੀਂ ਸੀ, ਪੱਥਰ ਬਣ ਗਿਆ। ਦੂਜਿਆਂ ਨੂੰ ਬਰਦਾਸ਼ਤ ਹੀ ਨਹੀਂ ਕਰਨਾ। ਜਿਸ ਨੇ ਜਨੇਊ ਪਾਇਆ ਹੈ, ਜੋ ਟਿੱਕਾ ਲਾਉਂਦਾ ਹੈ, ਜੋ ਹਿੰਦੂ ਰੋਹ ਰੀਤੀ ਵਿੱਚ ਹੈ, ਮਿਟਾ ਦਿਓ। ਗੱਲਾਂ ਹੀ ਦੋ ਨੇ, ਜਾਂ ਤਾਂ ਇਸਲਾਮ ਵਿੱਚ ਆ ਜਾਏ ਤੇ ਜਾਂ ਕਤਲ ਕਰ ਦਿੱਤਾ ਜਾਏਗਾ। ਅੱਤ ਕਹਿਰ ਦੀ ਹਨੇਰੀ ਝੁੱਲ ਗਈ। ਫਿਰ ਉਸਨੇ ਇਫਤਖਾਰ ਖਾਨ ਨੂੰ ਕਸ਼ਮੀਰ ਦਾ ਗਵਰਨਰ ਥਾਪ ਕੇ ਇਸ ਜ਼ੁਲਮ ਦੀ ਹਨੇਰੀ ਨੂੰ ਹੋਰ ਤੇਜ਼ ਕਰ ਦਿੱਤਾ, ਕਿਉਂਕਿ ਕਸ਼ਮੀਰ ਵਿੱਚ ਵਿਦਵਾਨ ਪੰਡਿਤ ਉਚੇਚੇ ਤੌਰ ਤੇ ਵਸਨੀਕ ਸਨ ਤੇ ਇਸ ਦੀ ਕੁਟਲ ਨੀਤੀ ਇਹ ਸੀ ਕਿ ਜੇ ਇਹਨਾਂ ਵਿਦਵਾਨਾਂ ਨੂੰ ਇਸਲਾਮ ਵਿੱਚ ਲੈ ਆਂਦਾ ਜਾਏ, ਇੱਕ ਤਾਂ ਪੁਜਾਰੀ ਨੇ, ਪੁਜਾਰੀ ਕਿਸੇ ਮਜ਼ਹਬ ਦਾ ਕਿਉਂ ਨਾ ਹੋਵੇ, ਥੋੜ੍ਹਾ ਬਹੁਤਾ ਲੋਭ ਉਸ ਵਿੱਚ ਆ ਜਾਣਾ ਸੁਭਾਵਿਕ ਜਿਹਾ ਹੈ। ਲਾਲਚ ਦੇ ਕੇ ਆਪਣੇ ਨਾਲ ਗੰਢ ਲਓ, ਇਸਲਾਮ ਵਿੱਚ ਲੈ ਆਓ। ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਇਸ ਵਿੱਚ ਇਸਲਾਮ ਦਾ ਕੋਈ ਕਸੂਰ ਨਹੀਂ। ਔਰੰਗਜ਼ੇਬ ਉਹ ਬੰਦਾ ਹੈ ਜਿਸ ਨੇ ਆਪਣੇ ਭਰਾ ਕਤਲ ਕੀਤੇ, ਬਾਪ ਨੂੰ ਬੰਦੀ ਖਾਨੇ ਵਿੱਚ ਸੁੱਟ ਦਿੱਤਾ, ਉਹ ਕਿਸੇ ਦਾ ਵੀ ਸਕਾ ਨਹੀਂ। ਜ਼ੁਲਮ ਕਮਾਉਣ ਵਾਲੇ ਦਾ ਕੋਈ ਮਜ਼ਹਬ ਨਹੀਂ ਹੁੰਦਾ, ਪਰ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਹੈ ਕਿ ਦੁਨੀਆ ਮੇਰੇ ਨਾਲ ਰਹੇ, ਇਸ ਲਈ ਪ੍ਰਚਾਰ ਕਰ ਦਿੰਦਾ ਹੈ ਉਸ ਮਜ਼ਹਬ ਦਾ ਜਿਹਦੀ ਬਹੁ ਗਿਣਤੀ ਨਾਲ ਜੁੜ ਸਕੇ। ਅਤ ਕਪਟ ਦੀ ਬਾਤ ਹੈ ਇਹ। ਖੈਰ, ਜਿਸ ਵੇਲੇ ਕਸ਼ਮੀਰ ਤੇ ਜ਼ੁਲਮ ਢਾਏ ਜਾਣ ਲੱਗੇ ਤਾਂ ਕੁਝ ਸਿਆਣੇ ਪੰਡਿਤ ਇਕੱਠੇ ਹੋਏ ਅਮਰਨਾਥ ਜੀ ਦੇ ਮੰਦਿਰ ਵਿੱਚ। ਉਹਨਾਂ ਵਿੱਚ ਕਿਰਪਾ ਰਾਮ ਜੀ ਵੀ ਸਨ, ਜਿਨ੍ਹਾਂ ਦੀ ਸਾਂਝ ਗੁਰੂ ਘਰ ਨਾਲ ਪਹਿਲੇ ਤੋਂ ਹੀ ਸੀ। ਇਤਿਹਾਸ ਆਖਦਾ ਹੈ ਇਹਨਾਂ ਨੇ ਇੱਕ ਸੁਪਨਾ ਦੇਖਿਆ ਕਿ ਜੇ ਬਚਣਾ ਹੈ, ਹਿੰਦੂ ਧਰਮ ਬਚਾਉਣਾ ਹੈ ਤਾਂ ਗੁਰੂ ਨਾਨਕ ਦੇ ਦਰਬਾਰ ਵਿੱਚ ਪਹੁੰਚ ਜਾਓ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਚਲੇ ਜਾਓ।
ਇਹ ਸਾਰੇ ਜਿੰਨੇ ਬ੍ਰਾਹਮਣ ਵਿਦਵਾਨ ਇਕੱਠੇ ਹੋਏ ਸਨ, ਕਿਰਪਾ ਰਾਮ ਜੀ ਨੇ ਉਹ ਸੱਚਾਈ ਸਾਰਿਆਂ ਵਿੱਚ ਬਿਆਨ ਕਰ ਦਿੱਤੀ ਤੇ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਆ ਗਏ। ਆ ਕੇ ਬੇਨਤੀ ਕੀਤੀ, ਮਹਾਰਾਜ, ਸਾਡੇ ਉੱਪਰ ਬੜੇ ਜ਼ੁਲਮ ਢਾਏ ਜਾ ਰਹੇ ਨੇ, ਹਿੰਦੂ ਧਰਮ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚ ਚੁੱਕਾ ਹੈ ਔਰੰਗਜ਼ੇਬ, ਸਾਡੀ ਮਦਦ ਕਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਪਲ ਲਈ ਕਿਸੇ ਅਨੋਖੀ ਜਿਹੀ ਸਮਾਧੀ ਵਿੱਚ ਗਏ ਔਰ ਰਸਨਾ ਤੋਂ ਇਹ ਬਚਨ ਨਿਕਲੇ, ਕਿਸੇ ਮਹਾਬਲੀ ਨੂੰ ਸਿਰ ਦੇਣਾ ਪਵੇਗਾ। ਇਤਿਹਾਸ ਆਖਦਾ ਹੈ ਕਲਗੀਧਰ ਪਾਤਸ਼ਾਹ ਬਚਪਨ ਦੀ ਅਵਸਥਾ ਵਿੱਚ ਹੀ ਪਾਸ ਹੀ ਬੈਠੇ ਸਨ। ਸਹਿਜ ਸੁਭਾਅ ਨਿਕਲਿਆ ਬੋਲ, ਇਹ ਆਪ ਜੀ ਤੋਂ ਮਹਾਬਲੀ ਹੋਰ ਕੌਣ ਹੋ ਸਕਦਾ ਹੈ? ਪਰ ਉਹ ਰੂਹਾਨੀਅਤ ਦੇ ਬੋਲ ਇਲਾਹੀ ਬੋਲ ਬਣ ਗਏ। ਸਤਿਗੁਰੂ ਜੀ ਨੇ ਉਸੇ ਵੇਲੇ ਧੀਰਜ ਦਿੱਤਾ, ਜਾਓ ਔਰੰਗਜ਼ੇਬ ਨੂੰ ਸੁਨੇਹਾ ਦੇ ਦਿਓ, ਜੇ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣ ਤਾਂ ਅਸੀਂ ਸਾਰੇ ਬਣ ਜਾਵਾਂਗੇ। ਜਦ ਇਹ ਖਬਰ ਮਿਲੀ, ਲਾਹੌਰ ਤੇ ਕਸ਼ਮੀਰ ਉਸ ਵੇਲੇ ਅਫਗਾਨਾਂ ਨਾਲ ਜੂਝ ਰਿਹਾ ਸੀ ਔਰੰਗਜ਼ੇਬ, ਪਰ ਜਦ ਉਸ ਨੂੰ ਇਹ ਸੂਚਨਾ ਮਿਲੀ, ਉਸਨੇ ਆਖਿਆ ਇਹ ਤਾਂ ਕੰਮ ਹੀ ਬੜਾ ਸੌਖਾ ਹੈ, ਇੱਕ ਆਦਮੀ ਨੂੰ ਮਨਾਉਣਾ ਕਿੰਨਾ ਕੁ ਔਖਾ ਹੋ ਸਕਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸਲਾਮ ਵਿੱਚ ਲਿਆਉਣ ਦੇ ਯਤਨ ਕੀਤੇ ਜਾਣ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਨਾਂ ਵਾਰੰਟ ਨਿਕਲਣ ਤੋਂ ਪਹਿਲੇ ਹੀ ਅਨੰਦਪੁਰ ਸਾਹਿਬ ਤੋਂ ਚਾਲੇ ਪਾ ਲੈਂਦੇ ਨੇ ਦਿੱਲੀ ਵੱਲ ਨੂੰ। ਗ੍ਰਿਫਤਾਰ ਤਾਂ ਜਾ ਕੇ ਆਗਰੇ ਕੀਤੇ ਗਏ। ਥਾਂ ਥਾਂ ਪ੍ਰਚਾਰ ਕਰਦੇ, ਪਤਾ ਹੈ ਸਾਡਾ ਸੀਸ ਤਾਂ ਲੱਗੇਗਾ ਹੀ, ਪਰ ਜਿੰਨੀ ਪਬਲਿਕ ਹੈ ਉਸ ਦੇ ਅੰਦਰ ਵੀ ਇੱਕ ਜੁਰਤ ਭਰ ਦਿੱਤੀ ਜਾਵੇ, ਇਹ ਐਵੇਂ ਹੀ ਈਮਾਨ ਤੋਂ ਡੋਲ ਨਾ ਜਾਣ। ਸਿਰ ਲੱਗਦਾ ਹੈ ਤਾਂ ਲੱਗ ਜਾਏ, ਇੱਕ ਦਿਨ ਤਾਂ ਲੱਗੇਗਾ ਹੀ, ਮੌਤ ਲੈ ਜਾਏਗੀ। ਜਾਣਾ ਤਾਂ ਸਭ ਨੇ ਕਬਰ ਵਿੱਚ ਹੈ, ਪਰ ਗੈਰਤ ਦਾ ਜੀਵਨ ਹੋਵੇ ਤਾਂ ਚੰਗਾ ਹੈ। ਸਤਿਗੁਰੂ ਜੀ ਪਿੰਡ ਪਿੰਡ ਪ੍ਰਚਾਰ ਕਰਦੇ ਦਿੱਲੀ ਵੱਲ ਨੂੰ ਗਏ। ਆਗਰੇ ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦਿੱਲੀ ਰੱਖਿਆ ਉਸ ਜਗ੍ਹਾ ਜਿਸ ਨੂੰ ਭੂਤਾਂ ਵਾਲੀ ਹਵੇਲੀ ਆਖਦੇ ਸਨ। ਡਰ ਜਾਏ, ਹੁਣ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੌਣ ਡਰਾ ਸਕੇ? ਉੱਥੇ ਭੂਤਾਂ ਦਾ ਕੀ ਜ਼ੋਰ, ਉਜਾੜ ਹਵੇਲੀ ਵਿੱਚ ਰੱਖ ਲਏ। ਸਾਰਾ ਇਤਿਹਾਸ ਨਹੀਂ, ਮੈਂ ਸੰਖੇਪ ਵਿੱਚ ਹੀ ਚਰਚਾ ਕਰਨੀ ਚਾਹੁੰਦਾ ਹਾਂ। ਇਹ ਇੱਕ ਅਨੋਖੀ ਜਿਹੀ ਮਿਸਾਲ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਡੁਲਾਉਣ ਵਾਸਤੇ ਪਹਿਲਾਂ ਉਹਨਾਂ ਦੇ ਤਿੰਨ ਪਿਆਰੇ ਸਿੱਖ ਅੱਡ ਅੱਡ ਤਰ੍ਹਾਂ ਦੇ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ। ਕਹਿੰਦੇ ਨੇ ਸਤਿਗੁਰੂ ਜੀ ਨੂੰ ਇੱਕ ਪਿੰਜਰੇ ਵਿੱਚ ਬੰਦ ਰੱਖਿਆ ਗਿਆ, ਜਿਸ ਵਿੱਚ ਸੂਏ ਲੱਗੇ ਹੋਏ ਸਨ। ਇੱਧਰ ਹਿੱਲੋ ਤਾਂ ਸੂਆ ਚੁੱਭੇ, ਉਧਰ ਹਿੱਲੋ ਤਾਂ ਚੁੱਭੇ, ਪਰ ਅਡੋਲ ਸਤਿਗੁਰੂ ਜੀ ਤਾਂ ਅਡੋਲ ਹੀ ਸਨ। ਉਹ ਤਿੰਨ ਸ਼ਹਾਦਤਾਂ ਦਾ ਵੀ ਧਿਆਨ ਕਰ ਲੈਣਾ ਚਾਹੀਦਾ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਜਿਸ ਢੰਗ ਨਾਲ ਸ਼ਹੀਦ ਕੀਤੇ ਗਏ, ਰੂਹ ਕੰਬਾ ਦੇਣ ਵਾਲੇ ਦ੍ਰਿਸ਼ ਸਨ। ਮਤੀ ਦਾਸ ਜੀ ਨੂੰ ਆਖਿਆ ਗਿਆ, ਆਰੇ ਨਾਲ ਚੀਰ ਦਿਆਂਗੇ, ਤੇਰੇ ਸਾਹਮਣੇ ਸ਼ਰਤਾਂ ਕੇਵਲ ਦੋ ਹੀ ਨੇ, ਜਾਂ ਤਾਂ ਆਪਣਾ ਧਰਮ ਛੱਡ ਦੇ ਤੇ ਤੇਰੀ ਜਾਨ ਬਖਸ਼ੀ ਜਾ ਸਕਦੀ ਹੈ, ਨਹੀਂ ਤਾਂ ਆਰੇ ਨਾਲ ਚੀਰ ਦਿੱਤਾ ਜਾਏਗਾ। ਅਨੋਖੀ ਘਟਨਾ ਸੀ ਇਹ। ਮਤੀ ਦਾਸ ਜੀ ਨੇ ਆਖਿਆ, ਕੋਈ ਹਰਜ ਨਹੀਂ, ਸਰੀਰ ਚਿਰੇ ਨਾ ਚਿਰੇ ਸਿਦਕ ਨਹੀਂ ਚੀਰ ਹੋਣਾ ਚਾਹੀਦਾ। ਸਰੀਰ ਤਾਂ ਇੱਕ ਦਿਨ ਮਿਟੇਗਾ ਹੀ, ਸਿਦਕ ਕਾਇਮ ਰਹਿ ਜਾਏ। ਮੈਂ ਗੁਰੂ ਕਾ ਸਿੱਖ ਹਾਂ, ਗੁਰੂ ਕਾ ਸਿੱਖ ਰਹਾਂਗਾ, ਤਾਂ ਇਸੇ ਮਾਰਗ ਤੇ ਚੱਲਦਿਆਂ ਜਾਨ ਚਲੀ ਜਾਏ ਕੋਈ ਪਰਵਾਹ ਨਹੀਂ। ਇੱਕ ਅਜੀਬ ਜਿਹੀ ਘਟਨਾ ਹੈ, ਬਾਬੂ ਫਿਰੋਜ਼ ਦੀਨ ਸ਼ਰਫ ਨੇ ਲਿਖੀ। ਉਹ ਕਹਿੰਦਾ ਹੈ, ਜਿਸ ਵੇਲੇ ਆਰਾ ਚਲਾਉਣ ਲੱਗੇ, ਕਾਜ਼ੀ ਨੇ ਇੱਕ ਸਵਾਲ ਕਰ ਦਿੱਤਾ। ਦੂਜੀ ਨੁਕਰੇ ਪਿਆ ਜਲਾਦ ਆਖੇ, ਮਤੀ ਦਾਸ ਹੁਣ ਹੋਰ ਨਾ ਗੱਲ ਹੋਵੇ, ਛੇਤੀ ਦੱਸ ਜੋ ਆਖਰੀ ਇੱਛਾ ਈ, ਹਾਜ਼ਰ ਇਸੇ ਥਾਂ ਇਸੇ ਪਲ ਹੋਵੇ। ਸਿੱਖ ਆਖਿਆ, ਹੋਰ ਕੋਈ ਇੱਛਾ ਨਹੀਂ, ਔਕੜ ਆਖਰੀ ਮੇਰੀ ਇਹ ਹੱਲ ਹੋਵੇ, ਮੇਰੇ ਸੀਸ ਉੱਤੇ ਜਦੋਂ ਚੱਲੇ ਆਰਾ, ਮੇਰਾ ਮੂੰਹ ਗੁਰ ਪਿੰਜਰੇ ਵੱਲ ਹੋਵੇ।
ਆਰਾ ਚਲਾ ਦਿਓ, ਕੋਈ ਹਰਜ ਨਹੀਂ। ਸਿਰ ਤੋਂ ਚਲਾਓਗੇ, ਸਰੀਰ ਪੂਰੀ ਤਰ੍ਹਾਂ ਦੋ ਫਾੜ ਕਰ ਦਿਓਗੇ, ਪਰ ਮੇਰਾ ਸਿਦਕ ਦੋ ਫਾੜ ਨਹੀਂ ਹੋਣਾ ਚਾਹੀਦਾ। ਮੈਂ ਗੁਰੂ ਕੇ ਦਰਸ਼ਨ ਕਰਦਿਆਂ ਕਰਦਿਆਂ ਸ਼ਹੀਦੀ ਪਾਵਾਂਗਾ, ਮੂੰਹ ਤੋਂ ਸੀ ਨਹੀਂ ਨਿਕਲੇਗੀ। ਮੇਰੇ ਸੀਸ ਉੱਤੇ ਜਦੋਂ ਚੱਲੇ ਆਰਾ, ਮੇਰਾ ਮੂੰਹ ਗੁਰ ਪਿੰਜਰੇ ਵੱਲ ਹੋਵੇ। ਪਿੰਜਰੇ 'ਚ ਬੈਠੇ ਸਤਿਗੁਰੂ ਦੇ ਦੀਦਾਰ ਕਰਦਾ ਰਹਾ। ਐਸਾ ਹੀ ਹੋਇਆ, ਸ਼ਹਾਦਤ ਹੋ ਗਈ। ਭਾਈ ਦਿਆਲਾ ਜੀ ਨੂੰ ਦੇਗ ਪਾਣੀ ਦੀ, ਉਬਲਦੇ ਪਾਣੀ ਦੀ ਦੇਗ ਵਿੱਚ ਉਬਾਲਿਆ ਗਿਆ ਤੇ ਉਹ ਮੁਸਕਰਾ ਕੇ ਆਖਦੇ ਰਹੇ, ਜਿਸ ਵੇਲੇ ਪੁੱਛਿਆ ਗਿਆ ਤੈਨੂੰ ਇੰਜ ਸ਼ਹੀਦ ਕੀਤਾ ਜਾਏਗਾ, ਉਹਨੇ ਆਖਿਆ ਇਹ ਪਰਚਾ ਤਾਂ ਗੁਰੂ ਅਰਜਨ ਦੇਵ ਜੀ ਪਹਿਲੇ ਹੱਲ ਕਰਕੇ ਸਾਨੂੰ ਸਿਖਾ ਗਏ ਨੇ, ਇਸ ਲਈ ਮੈਨੂੰ ਪਰਵਾਹ ਨਾ ਹੈ, ਪਰ ਸਿਦਕ ਤੋਂ ਨਹੀਂ ਡੋਲਾਂਗਾ। ਭਾਈ ਦਿਆਲਾ ਜੀ ਦੇਗ ਵਿੱਚ ਉਬਾਲੇ ਗਏ। ਭਾਈ ਸਤੀ ਦਾਸ ਜੀ ਦੀ ਸ਼ਹੀਦੀ ਹੋਰ ਵੀ ਕਹਿਰ ਭਰੀ ਸੀ। ਰੂੰ ਲਪੇਟ ਕੇ ਸਰੀਰ ਉੱਪਰ ਕਿਸੇ ਨੂੰ ਅੱਗ ਲਾ ਦਿੱਤੀ ਜਾਏ, ਰੂੰ ਨੇ ਸੜਨਾ ਹੈ ਹੌਲੀ ਹੌਲੀ, ਧੀਰੇ ਧੀਰੇ, ਤਿਵੇਂ ਤਿਵੇਂ ਚਮੜੀ ਵੀ ਢਲੇਗੀ, ਚਰਬੀ ਵੀ ਢਲੇਗੀ, ਸਰੀਰ ਸਮਾਪਤ ਹੋਵੇਗਾ, ਪਰ ਬਹੁਤ ਕਸ਼ਟ ਤੋਂ ਬਾਅਦ। ਪਰ ਅੱਜ ਵੀ ਚਾਂਦਨੀ ਚੌਂਕ ਦੀ ਧਰਤੀ ਸਾਨੂੰ ਸੁਨੇਹਾ ਦਿੰਦੀ ਹੈ ਦਿੱਲੀ ਦੀ ਕਿ ਇੰਜ ਵੀ ਸ਼ਹੀਦ ਹੋਇਆ ਜਾ ਸਕਦਾ ਹੈ। ਫਿਰ ਸਭ ਤੋਂ ਬਾਅਦ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਸਵਾਲ ਰੱਖਿਆ ਗਿਆ। ਗੱਲਾਂ ਤਿੰਨ ਨੇ, ਜਿਹੜੀ ਤੁਹਾਨੂੰ ਪਸੰਦ ਆਵੇ ਉਹ ਤੁਸੀਂ ਕਰ ਲਓ। ਕਾਜ਼ੀ ਵਹਾਬੁਦੀਨ ਵੋਹਰਾ ਆਖਦਾ ਹੈ, ਉਹ ਕਹਿੰਦਾ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡੇ ਸਾਹਮਣੇ ਸਿੱਖ ਸ਼ਹੀਦ ਹੋ ਗਏ ਨੇ, ਤੁਸੀਂ ਦੇਖਿਆ ਹੀ ਹੈ ਸੀਨ, ਅਜੇ ਵੀ ਮੌਕਾ ਹੈ, ਤੁਸੀਂ ਇਸਲਾਮ ਕਬੂਲ ਕਰ ਲਓ, ਪਰ ਧੱਕੇ ਨਾਲ ਕਿਸੇ ਨੂੰ ਕਿਸੇ ਧਰਮ ਵਿੱਚ ਲਿਆਉਣਾ ਇਹ ਕੋਈ ਧਰਮ ਦਾ ਕੰਮ ਤਾਂ ਹੈ ਨਹੀਂ। ਤੇ ਫਿਰ ਸਤਿਗੁਰੂ ਨੂੰ ਇਹ ਆਖਣਾ, ਹਜ਼ੂਰ ਆਖਣ ਲੱਗੇ ਇਹ ਤਾਂ ਕਬੂਲ ਨਹੀਂ, ਜਾਂ ਫਿਰ ਤੁਸੀਂ ਕਰਾਮਾਤ ਦਿਖਾ ਦਿਓ। ਗੁਰੂ ਤੁਹਾਨੂੰ ਆਖਦੇ ਨੇ, ਪੈਗੰਬਰ ਕਹਿੰਦੇ ਨੇ, ਤੁਸੀਂ ਕੋਈ ਕਰਾਮਾਤ ਦਿਖਾਓ। ਇਹ ਵੀ ਇੱਕ ਪੁਰਾਣਾ ਰਿਵਾਜ ਸੀ ਕਰਾਮਾਤ ਦੇਖਣ ਦਾ, ਹਾਲਾਂਕਿ ਸਾਰੀਆਂ ਕਰਾਮਾਤਾਂ ਟ੍ਰਿਕ ਸਨ, ਪਰ ਗੁਰੂ ਤੇਗ ਬਹਾਦਰ ਸਾਹਿਬ ਆਖਣ ਲੱਗੇ ਨਹੀਂ, ਕਰਾਮਾਤ ਕਹਿਰ ਹੈ, ਉਹ ਵੀ ਮੈਂ ਨਹੀਂ ਦਿਖਾਵਾਂਗਾ। ਤਾਂ ਫਿਰ ਤੀਜੀ ਗੱਲ ਤਾਂ ਸਿੱਧੀ ਹੈ, ਸ਼ਹੀਦ ਕਰ ਦਿੱਤੇ ਜਾਓਗੇ।
ਸੀਸ ਕੱਟ ਦਿੱਤਾ ਜਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ, ਇਹ ਪ੍ਰਵਾਨ ਹੈ। ਮਾਮੂਲੀ ਗੱਲ ਨਹੀਂ, ਕਰਾਮਾਤ ਗੁਰੂ ਦੇ ਚਰਨਾਂ ਦੀ ਧੂੜ ਦੇ ਵਿੱਚ ਖੇਡਦੀ ਸੀ, ਕੋਈ ਸ਼ਕਤੀ ਦੀ ਕਮੀ ਤਾਂ ਨਹੀਂ ਸੀ, ਪਰ ਨਹੀਂ ਦਿਖਾਈ। ਹਜ਼ੂਰ ਸਾਡੇ ਲਈ ਰਸਤੇ ਦਿਖਾ ਰਹੇ ਸਨ ਕਿ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਤਾਂ ਬਾਬਾ ਜੀ ਨੇ ਸ਼ਹਾਦਤ ਕਬੂਲ ਕੀਤੀ, ਤੇਗ ਚੱਲੀ, ਸੀਸ ਕੱਟਿਆ ਗਿਆ। ਅੱਜ ਦਿੱਲੀ ਦੇ ਹਰ ਗੁਰਦੁਆਰੇ ਵਿੱਚ ਅਰਦਾਸ ਤੋਂ ਬਾਅਦ ਆਗਿਆ ਭਈ ਅਕਾਲ ਕੀ ਜਦੋਂ ਪੜ੍ਹਿਆ ਜਾਂਦਾ ਹੈ ਤਾਂ ਨਾਲ ਇਹ ਬਚਨ ਵੀ ਪੜ੍ਹੇ ਜਾਂਦੇ ਨੇ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਦੁਨੀਆ ਵਿੱਚ ਕੋਈ ਨਹੀਂ ਜਿਸ ਨੇ ਐਸਾ ਕਰਮ ਕੀਤਾ ਹੋਵੇ। ਮਜ਼ਹਬ ਕਿਸੇ ਦਾ, ਜਨੇਊ ਪਾਉਂਦੇ ਨਹੀਂ, ਟਿੱਕਾ ਲਾਉਂਦੇ ਨਹੀਂ, ਪਰ ਧੱਕਾ ਬਰਦਾਸ਼ਤ ਨਹੀਂ। ਉਹਨਾਂ ਦੀ ਰਾਖੀ ਕਰਨ ਲਈ ਜਿਹੜੇ ਸ਼ਰਨ ਆ ਗਏ, ਸਤਿਗੁਰੂ ਜੀ ਨੇ ਆਪਣਾ ਸੀਸ ਦੇ ਦਿੱਤਾ। ਠੀਕਰ ਫੋਰ ਦਿਲੀਸ ਸਿਰ ਪ੍ਰਭਪੁਰ ਕੀਆ ਪਿਆਨ। ਆਪਣਾ ਸਰੀਰ ਦਾ ਠੀਕਰਾ ਫੋੜ ਕੇ ਦਿੱਲੀ ਪਤੀ ਔਰੰਗਜ਼ੇਬ ਦੇ ਸਿਰ ਤੇ ਪ੍ਰਭੂਪੁਰੀ ਚਲੇ ਗਏ। ਪ੍ਰਭਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਦੇਵਤਿਆਂ ਦੀਆਂ ਪੁਰੀਆਂ ਵਿੱਚ ਵੀ ਜੈ ਜੈਕਾਰ ਹੋ ਗਈ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਬਚਨ ਹਨ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨ ਦੀਆ। ਸੀਸ ਦੇ ਦਿੱਤਾ ਪਰ ਸਿਰੜ ਪੱਕਾ ਸੀ। ਉਸ ਪਾਵਨ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰਿਆਂ ਦੀਆਂ ਸ਼ਹਾਦਤਾਂ ਦੇ ਦਿਨ ਚੱਲ ਰਹੇ ਹਨ। ਕੱਲ੍ਹ ਤੋਂ ਆਪਾਂ ਉਹ ਵਿਚਾਰ ਸ਼ੁਰੂ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਖਿਮਾ ਕਰ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।